ਗਰਾਊਂਡ ਦੇ ਵਿੱਚ ਅਸੀਂ ਸਫਾਈ ਕੀਤੀ ਹੈ, ਨੌਜਵਾਨ ਕਹਿੰਦੇ, ਔਰ ਉੱਥੇ ਗੰਦਗੀ ਰੂੜੀ ਸੁੱਟੀ ਜਾ ਰਹੀ ਹੈ ਔਰ ਉਲਟਾ ਸਾਨੂੰ ਦਾਬੇ ਚਲਾਏ ਜਾ ਰਹੇ ਆ। ਕਹਿ ਰਹੇ ਨੇ ਕਿ ਅਸੀਂ ਉੱਥੇ ਖੇਡਦੇ ਹਾਂ ਔਰ ਸਾਡਾ ਨੈੱਟ ਵਾਲੀਬਾਲ ਵਾਲਾ ਪਾੜ ਦਿੱਤਾ ਹੈ। ਤੁਸੀਂ ਨੌਜਵਾਨ ਖੇਡਦੇ ਹੋ, ਗਰਾਊਂਡ ਖੇਡਣ ਲਈ ਹੁੰਦਾ, ਉਹ ਗੰਦਗੀ ਕਿਉਂ ਸੁੱਟਦੇ ਆ, ਇਸ ਤਰ੍ਹਾਂ ਕਿਉਂ ਕਰ ਰਹੇ ਆ ਤੁਹਾਡੇ ਨਾਲ?
ਚਾਹੁੰਦੇ ਨੇ ਕਿ ਮੁੰਡੇ ਨਸ਼ਿਆਂ ਤੇ ਲੱਗਣ, ਇਹ ਕਿਉਂ ਖੇਡਦੇ ਨੇ?
ਕੋਈ ਆਪਣਾ ਗਰਾਊਂਡ ਦੇ ਵਿੱਚ ਰੂੜੀ ਲਾਈ ਗਈ ਆ, ਉੱਥੇ ਸੁੱਟੀ ਗਈ ਆ, ਨਾਲੀਆਂ ਦੇ ਵਿੱਚੋਂ ਗੰਦਗੀ ਕੱਢ ਕੇ ਜੀ ਮੁੰਡਿਆਂ ਨੂੰ ਧੱਕੇ ਤੁੱਕੇ ਮਾਰੇ ਗਏ ਜੀ।
ਨਹੀਂ ਨਹੀਂ ਜੀ, ਐਸਾ ਕੁਝ ਨਹੀਂ ਹੋਇਆਗਾ।
ਕਿ ਮੈਂ ਕਿਹਾ ਇੱਥੇ ਗੰਦ ਨਾ ਸੁੱਟੋ, ਕਿ ਅਸੀਂ ਤਾਂ ਸਫਾਈ ਕੀਤੀ ਇੱਥੇ, ਤੁਸੀਂ ਗੰਦ ਸੁੱਟੀ ਜਾ ਰਹੇ। ਕਹਿੰਦਾ ਤੂੰ ਕੌਣ ਹੁੰਨਾ ਰੋਕਣ ਵਾਲਾ ਮੈਨੂੰ?
ਸਰਪੰਚ ਸਾਹਿਬ ਨੂੰ ਇਹ ਆ ਵੀ ਸਾਨੂੰ ਕੋਈ ਪੁੱਛਦਾ ਨਹੀਂ, ਇੱਥੇ ਮੁੰਡੇ ਆਪ ਲੱਗੇ ਵੇ ਆ, ਉਹ ਆਂਦੇ ਸਾਨੂੰ ਪੁੱਛ ਕੇ ਕੰਮ ਕੀਤਾ ਜਾਵੇ, ਅਸੀਂ ਮਤਾ ਪਾਇਆ ਜੀ, ਅਸੀਂ ਇਹ ਕੀਤਾ ਉਹ ਕੀਤਾ।
ਫਿਰ 2 ਮਹੀਨਿਆਂ ਤੋਂ ਨਰੇਗਾ ਦਾ ਕੰਮ ਚੱਲਦਾ ਜੀ। ਅਸੀਂ ਆਖਿਆ ਨਰੇਗਾ ਦਾ ਕੰਮ ਗਰਾਊਂਡ 'ਚ ਲਾ ਦਿਓ, ਸਫਾਈ ਤੋਂ ਪਹਿਲਾਂ ਸਫਾਈ ਕਰਾ ਦਿਓ। 2 ਮਹੀਨਿਆਂ ਤੋਂ ਫੋਟੋਆਂ ਪੈ ਰਹੀਆਂ ਜੀ ਨਰੇਗਾ ਦੀਆਂ, ਪਿੰਡ 'ਚ ਦੁੱਕੀ ਦਾ ਕੰਮ ਨਹੀਂ ਹੋਇਆ, ਤੁਸੀਂ ਜਾ ਕੇ ਵੇਖ ਸਕਦੇ ਹੋ।
ਤੇ ਲੜਕੇ ਖੇਡ ਰਹੇ ਆ ਜਾਂ ਕੁਝ ਵੀ ਕਰ ਰਹੇ ਆ, ਉਸ ਜਗ੍ਹਾ ਤੇ ਨਹੀਂ, ਉਹ ਤੋਂ ਸਾਈਡ ਤੇ ਉੱਤੇ ਛੋਟੀ ਜਿਹੀ ਟਰਾਲੀ ਹੁੰਦੀ ਜਿਹੜੀ ਜੀਪ ਵਾਲੀ ਟਰਾਲੀ ਹੁੰਦੀ ਆ, ਉਹਦੇ ਵਿੱਚ ਗੰਦ ਸੀ।
ਪਰ ਗਰਾਊਂਡ ਤਾਂ ਖੇਡਣ ਲਈ ਹੁੰਦਾ ਨਾ, ਉਹ ਰੂੜੀ ਵਾਸਤੇ ਤਾਂ ਹੁੰਦਾ ਹੀ ਨਹੀਂ ਜੀ।
ਜਦੋਂ ਨੈੱਟ ਪਾੜਨ ਲੱਗੇ, ਮੈਂ ਵੀਡੀਓ ਉਸੇ ਟਾਈਮ ਬਣਾਉਣ ਲੱਗ ਪਿਆ। ਮੈਨੂੰ ਧਮਕਾ ਰਹੇ ਸੀ, ਮੈਂ ਫਿਰ ਹੀ ਵੀਡੀਓ ਬਣਾਈ। ਉਲਟਾ ਮੈਨੂੰ ਧਮਕਾਇਆ ਗਿਆ, ਇਹਦਾ ਫੋਨ ਖੋਵੋ, ਇਹਦਾ ਫੋਨ ਤੋੜੋ, ਤੇਰੇ ਚਪੇੜਾਂ ਪੈ ਜਾਣੀਆਂ, ਫੋਨ ਜੇਬ 'ਚ ਰੱਖ ਲੈ। ਆਹ ਨੈੱਟ ਪਾੜਦੇ ਜੀ, ਅਸੀਂ ਪੈਸੇ ਪਾ ਕੇ ਮੁੰਡਿਆਂ ਨੇ ਨੈੱਟ ਲਿਆਂਦਾ। ਨਹੀਂ, ਇਹ ਨਹੀਂ ਗੱਲ, ਨਹੀਂ ਨਹੀਂ, ਆਹ ਗਲਤ ਗੱਲ ਆ ਚਾਚਾ।
ਫੋਨ ਵਾਲਾ ਬੰਦ ਕਰ। ਸਰਪੰਚ ਤੋਂ ਮਨਜ਼ੂਰੀ ਲਈ ਤੂੰ? ਮਤਾ ਪਾਇਆ ਹੀ?
ਅੱਛਾ, ਗਰਾਊਂਡ ਸਾਫ਼ ਕਰਨ ਲਈ ਕਹਿੰਦੇ ਮਤਾ ਪਵਾਇਆ ਤੂੰ, ਸਰਪੰਚ ਤੋਂ ਪੁੱਛਿਆ? ਆ ਗਰਾਊਂਡ ਸਾਫ਼ ਕਰਨ ਲਈ ਵੀ ਕੋਈ ਮਤਾ ਹੁੰਦਾ ਜੀ? ਦੱਸ ਦਿਓ, ਕੋਈ ਗਰਾਊਂਡ ਸਾਫ਼ ਕਰਨ ਲਈ ਮਤਾ ਹੁੰਦਾ? ਕਿਵੇਂ ਬੋਲ ਰਿਹਾ, ਕੀ ਕਹਿ?
ਮੈਂ ਤੂੰ ਮਤਾ ਪਵਾਇਆ ਏ ਗਰਾਊਂਡ ਸਾਫ਼ ਕਰਨ, ਸਰਪੰਚ ਨੂੰ ਪੁੱਛਿਆ?
ਅੱਛਾ, ਗਰਾਊਂਡ ਕਿੰਨੇ ਮੇਰੇ ਖਿਆਲ 4 ਸਾਲਾਂ ਤੋਂ ਇੱਥੇ ਮਿੱਟੀ ਪਈ ਸੀ। ਛੱਪੜ ਸਾਫ਼ ਕਰਾਇਆ ਸੀ, 4 ਸਾਲਾਂ ਤੋਂ ਮਿੱਟੀ ਪਈ ਆ, ਢੇਰ ਵੇਖ ਸਕਦੇ ਹੋ, ਵੀਡੀਓ ਮੇਰੇ ਕੋਲ ਪਈਆਂ, ਜੋ ਗੰਦ ਇੱਥੇ ਹੈਗਾ ਸੀਗਾ। ਠੀਕ ਹੈ, 4 ਸਾਲਾਂ ਤੋਂ ਕਿਸੇ ਨੂੰ ਦਿਸਿਆ ਨਹੀਂ ਤੇ ਜਿਹਨੂੰ ਦਿਸਿਆ ਤੇ ਹੁਣ ਕਹਿ ਰਹੇ ਨੇ ਕਿ ਤੁਸੀਂ ਮਤਾ ਪਵਾਇਆ ਸਰਪੰਚ ਤੋਂ। ਗਰਾਊਂਡ ਸਾਫ਼ ਕਰਨ ਲਈ ਕੋਈ ਮਤਾ ਚਾਹੀਦਾ, ਕਿਸੇ ਦੀ ਮਨਜ਼ੂਰੀ ਚਾਹੀਦੀ? ਮੈਨੂੰ ਦੱਸੋ। ਆਹ ਗਰਾਊਂਡ ਅਸੀਂ ਸਾਫ਼ ਕੀਤਾ ਜੀ, ਪਿੰਡ ਵਰਿਆਮ ਵਾਲਾ, ਤੇ ਇਹਨਾਂ ਦੀ ਸਰਪੰਚੀ ਆ, ਜਾਂ ਕਿ ਮਿੱਟੀ ਨਾ ਸੱਟੋ, ਅਸੀਂ ਤੂੰ ਕੌਣ ਨਾ ਰੋਕਣ ਵਾਲਾ, ਅਸੀਂ ਸੱਟਾਂਗੇ। ਹਾਂਜੀ।
ਕੀ?
ਸੱਟੋਗੇ?
ਹਾਂ।
ਅੱਛਾ, ਆਹ ਵੇਖ ਲਓ ਜੀ।
ਸੱਟਾਂਗੇ।
ਆਹ ਹਾਲ ਵੇਖ ਲਓ, ਸੁਣਦੇ ਪਏ ਸਾਰਾ ਕੁਝ। ਆਹ ਹਾਲ ਜੀ ਇਹਨਾਂ ਦਾ।
ਪਿੰਡ ਵਰਿਆਮ ਵਾਲਾ ਆ। ਅਸੀਂ ਮੁੰਡਾ ਹੈਗਾ ਪਿੰਡ 'ਚੋਂ ਹੀ, ਉਹਨੇ ਵਿਚਾਰੇ ਨੇ ਆਪਦੇ ਪੱਲਿਓਂ ਤੇਲ ਬਾਲਿਆ, ਸਾਰਾ ਮਿੱਟੀ ਸਾਫ਼ ਕੀਤੀ। ਕੋਈ ਸਰਪੰਚ ਨਹੀਂ ਸੁਣਦਾ, ਕੋਈ ਕੁਝ ਨਹੀਂ, ਸਰਪੰਚ ਇਹਨਾਂ ਦਾ। ਤੇ ਇਹ ਮਿੱਟੀ ਜਾਣ ਕੇ ਗੰਦ ਪਾਉਂਦੇ, ਅਸੀਂ ਸਾਫ਼ ਕਰੀਦੀ, ਇਹ ਜਾਣ ਕੇ ਗੰਦ ਪਾਉਂਦੇ ਇੱਥੇ। ਇਹਨਾਂ ਦੀ ਆਦਤ ਆ ਗੰਦ ਪਾਉਣ ਦੀ। ਆਹ ਵੇਖ ਲਓ, ਤੇ ਸਾਡੇ ਬੰਦੇ ਵੀ ਨਾਲ ਰਲ ਜਾਂਦੇ ਨੇ, ਇਹਨਾਂ ਦੇ ਜਵਾਕ ਵੀ ਖੇਡਦੇ ਨੇ, ਇਹਨਾਂ ਨੂੰ ਅਕਲ ਫੇਰ ਨਹੀਂ ਆਉਣੀ। ਕੋਈ ਗੱਲ ਨਹੀਂ, ਮੁੰਡੇ ਇਕੱਠੇ ਹੋ ਲੈਣ ਦੇ, ਮੁੰਡੇ ਹੈਗੇ ਨਹੀਂ ਗੇ, ਸ਼ਾਮ ਨੂੰ ਤੂੰ ਸੱਟ ਕੇ ਵਿਖਾਈ ਤੂੰ।
ਕੋਈ ਨਹੀਂ।
ਹਾਂ।
ਬੰਦ ਕਰ।
ਪਿੰਡ ਦੇ ਖੇਡਣ ਵਾਲੇ ਗਰਾਊਂਡ ਦਾ ਮਸਲਾ ਭਖ ਚੁੱਕਿਆ ਹੈ। ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਦੇ ਵਿੱਚ ਬੱਚਿਆਂ ਦੇ ਖੇਡਣ ਵਾਲੇ ਗਰਾਊਂਡ ਦੇ ਵਿੱਚ ਰੂੜੀ ਸੁੱਟੀ ਜਾ ਰਹੀ ਸੀ ਔਰ ਉਹ ਵੀਡੀਓ ਕੱਲ ਦੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਇਹ ਕਹਿ ਰਹੇ ਨੇ ਕਿ ਅਸੀਂ ਉੱਥੇ ਖੇਡਦੇ ਹਾਂ ਔਰ ਸਾਡਾ ਨੈੱਟ ਵਾਲੀਬਾਲ ਵਾਲਾ ਪਾੜ ਦਿੱਤਾ ਹੈ ਤੇ ਉਸ ਗਰਾਊਂਡ ਦੇ ਵਿੱਚ ਅਸੀਂ ਸਫਾਈ ਕੀਤੀ ਹੈ, ਨੌਜਵਾਨ ਕਹਿੰਦੇ, ਔਰ ਉੱਥੇ ਗੰਦਗੀ ਰੂੜੀ ਸੁੱਟੀ ਜਾ ਰਹੀ ਹੈ ਔਰ ਉਲਟਾ ਸਾਨੂੰ ਦਾਬੇ ਚਲਾਏ ਜਾ ਰਹੇ ਆ। ਬਾਕੀ ਪੂਰੀ ਗੱਲਬਾਤ ਜਾਣ ਲੈਣੇ ਇਹਨਾਂ ਤੋਂ। ਤੁਹਾਡਾ ਨਾਮ ਕੀ ਬਾਈ ਜੀ?
ਲਖਵਿੰਦਰ ਸਿੰਘ ਜੀ।
ਜਿਹੜੀ ਵੀਡੀਓ ਵਾਇਰਲ ਹੋ ਰਹੀ ਉਹ ਤੁਹਾਡੀ ਆ?
ਹਾਂਜੀ, ਮੈਂ ਬਣਾਈ ਹੈ।
ਕੀ ਗੱਲ ਹੋਈ ਆ?
ਇਹ ਅੱਜ ਤੋਂ 2 ਮਹੀਨੇ ਪਹਿਲਾਂ, 6 ਮਹੀਨੇ ਪਹਿਲਾਂ, ਇਹਨਾਂ ਪਹਿਲਾਂ ਤਾਂ ਗਰਾਊਂਡ ਆਪਣਾ ਛੱਪੜ ਦਾ ਸਾਰਾ ਗੰਦ ਸੱਟਿਆ ਉਹਦੇ ਚੋਂ, ਗਰਾਊਂਡ ਚੋਂ। ਉਹ ਸੁੱਕ ਗਿਆ ਤੇ ਅਸੀਂ ਚਲੋ ਖੇਡਦੇ ਸੀ ਮੁੰਡੇ, 2 ਮਹੀਨੇ ਹੋ ਗਏ ਖੇਡਣ ਲੱਗੇ। ਮੁੰਡੇ ਪਹਿਲਾਂ ਨਸ਼ਿਆਂ ਤੇ ਲੱਗੇ ਸੀ ਕੁਝ, ਉਹ ਵੀ ਹਟ ਕੇ ਵਿੱਚ ਸਾਡੇ ਵਿੱਚ ਖੜੇ ਨੇ, ਨਾਂ ਨਹੀਂ ਲੈਣਾ ਚਾਹੁੰਦੇ। ਉਹ ਵੀ ਹਟ ਕੇ ਨਸ਼ਿਆਂ ਤੋਂ ਖੇਡਣ ਲੱਗੇ, ਚੰਗੇ ਕੰਮੀ ਚਲੋ ਲੱਗੇ ਨੇ। ਤੇ ਕੱਲ ਦੀ ਗੱਲ ਆ, ਇਹਨਾਂ ਵਿੱਚ ਰੂੜੀ ਸੱਟ ਰਹੇ ਸੀ ਗਰਾਊਂਡ 'ਚੋਂ, ਅਸੀਂ ਸਫਾਈ ਕੀਤੀ ਬਹੁਤ ਮੁਸ਼ਕਲ ਨਾਲ ਧੁੱਪ ਦੇ ਵਿੱਚ, ਵੀਡੀਓ ਮੇਰੇ ਕੋਲ ਹੈਗੀਆਂ ਸਾਰੀਆਂ। ਤੇ ਇਹ ਰੂੜੀ ਸੱਟਣ ਆਏ, ਮੈਨੂੰ ਮੁੰਡੇ ਦਾ ਫੋਨ ਆਇਆ ਇਹਦਾ ਕਿ ਗਰਾਊਂਡ 'ਚ ਗੰਦ ਸੱਟੀ ਜਾ ਰਹੇ ਨੇ। ਮੈਂ ਸੁੱਤਾ ਪਿਆ ਸੀ, ਮੈਂ ਉੱਠ ਕੇ ਆਇਆ ਤੇ ਮੈਂ ਆਣ ਕੇ ਆਖਿਆ, ਮੈਂ ਕਿਹਾ ਕਿ ਇੱਥੇ ਗੰਦ ਨਾ ਸੁੱਟੋ। ਮੈਂ ਜਿੱਦਾਂ ਬੋਲਿਆ ਇਦਾਂ ਹੀ ਕਿ ਮੈਂ ਕਿਹਾ ਇੱਥੇ ਗੰਦ ਨਾ ਸੁੱਟੋ, ਕਿ ਅਸੀਂ ਤਾਂ ਸਫਾਈ ਕੀਤੀ ਇੱਥੇ, ਤੁਸੀਂ ਗੰਦ ਸੁੱਟੀ ਜਾ ਰਹੇ। ਕਹਿੰਦਾ ਤੂੰ ਕੌਣ ਹੁੰਨਾ ਰੋਕਣ ਵਾਲਾ ਮੈਨੂੰ? ਮੇਰੇ ਕੋਲ ਵੀਡੀਓ ਉੱਥੇ ਉਵੇਂ ਹੀ ਬੋਲ ਰਿਹਾ ਉਹ। ਤੂੰ ਕੌਣ ਹੁੰਨਾ ਆਪਣਾ ਰੋਕਣ ਵਾਲਾ ਸਾਨੂੰ? ਤੁਸੀਂ ਨਵੇਂ ਉੱਠ ਗਏ ਬਦਮਾਸ਼, ਵੇਹਣੇ ਕਿਹੜਾ ਰੋਕਦਾ। ਉਹਨੇ ਫੋਨ ਕੀਤਾ ਆਪਦੇ ਨਾਲ ਦਿਆਂ ਨੂੰ, ਮੌਜੂਦਾ ਸਰਪੰਚ ਵੀ ਉੱਥੇ ਆਇਆ ਤੇ ਪੰਜ ਛੇ ਜਣੇ ਇੱਕੋ ਘਰ ਦੇ ਨੇ, ਮਤਲਬ ਆਪਸ 'ਚ ਚਾਚੇ ਤਾਇਆਂ ਦੇ, ਛੇ ਸੱਤ ਜਣੇ ਆਏ। ਮੈਨੂੰ ਧਮਕਾਇਆ ਗਿਆ, ਤੂੰ ਵੀਡੀਓ ਕਿਉਂ ਬਣਾ ਰਿਹਾ? ਤੂੰ ਵੀਡੀਓ, ਤੇਰਾ ਫੋਨ ਭੰਨ ਦਾਂਗੇ, ਤੂੰ ਵੀਡੀਓ ਬਣਾ ਰਿਹਾ, ਗਰੁੱਪ 'ਚ ਵੀਡੀਓ ਕਿਉਂ ਪਾਈ ਤੂੰ ਪਿੰਡ ਵਾਲੇ 'ਚੋਂ, ਕਿ ਅਸੀਂ ਤਾਂ ਸੱਟਾਂਗੇ, ਤੂੰ ਰੋਕ ਲੈ, ਰੋਕ ਸਕਦਾ ਤੇ ਉਮਰ 'ਚ ਬਹੁਤ ਵੱਡੇ ਆ ਚਲੋ। ਤੇ ਉਹਨਾਂ ਨੇ ਐਡੀ ਗੰਦੀ ਹਰਕਤ ਕੀਤੀ, ਨੈੱਟ ਪਾੜਿਆ ਗਿਆ ਉਹਨਾਂ ਵੱਲੋਂ।
ਨੈੱਟ ਮੈਂ ਵੀਡੀਓ ਬਣਾਈ, ਜਦੋਂ ਨੈੱਟ ਪਾੜਨ ਲੱਗੇ ਮੈਂ ਵੀਡੀਓ ਉਸੇ ਟਾਈਮ ਬਣਾਉਣ ਲੱਗ ਪਿਆ। ਮੈਨੂੰ ਧਮਕਾ ਰਹੇ ਸੀ, ਮੈਂ ਫਿਰ ਹੀ ਵੀਡੀਓ ਬਣਾਈ। ਉਹਨਾਂ ਨੇ ਉੱਥੇ ਹੀ ਨੈੱਟ ਛੱਡਤਾ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਵੀਡੀਓ ਬਣਾ ਰਿਹਾ। ਫਿਰ ਵੀਡੀਓ 'ਚ ਮੈਨੂੰ ਕਿਹਾ ਗਿਆ ਕਿ ਅਸੀਂ ਤਾਂ ਪਾੜਾਂਗੇ ਨੈੱਟ, ਪਾੜੇ ਹੀ ਕਰ ਲੈ ਜੋ ਕਰਨਾ। ਉਲਟਾ ਮੈਨੂੰ ਧਮਕਾਇਆ ਗਿਆ, ਇਹਦਾ ਫੋਨ ਖੋਵੋ, ਇਹਦਾ ਫੋਨ ਤੋੜੋ, ਤੇਰੇ ਚਪੇੜਾਂ ਪੈ ਜਾਣੀਆਂ, ਫੋਨ ਜੇਬ 'ਚ ਰੱਖ ਲੈ ਆਪਦਾ।
ਨਹੀਂ, ਤੁਸੀਂ ਨੌਜਵਾਨ ਖੇਡਦੇ ਹੋ, ਗਰਾਊਂਡ ਖੇਡਣ ਲਈ ਹੁੰਦਾ, ਉਹ ਗੰਦਗੀ ਕਿਉਂ ਸੁੱਟਦੇ ਆ, ਇਸ ਤਰ੍ਹਾਂ ਕਿਉਂ ਕਰ ਰਹੇ ਆ ਤੁਹਾਡੇ ਨਾਲ?
ਪਤਾ ਨਹੀਂ ਸਰ, ਇਹ ਤਾਂ ਹੁਣ ਇਹਨਾਂ ਨੂੰ ਪਤਾ ਕਿਉਂ ਇਦਾਂ ਕਰਦੇ। ਇਹ ਚਾਹੁੰਦੇ ਨੇ ਕਿ ਮੁੰਡੇ ਨਸ਼ਿਆਂ ਤੇ ਲੱਗਣ। ਇਹ ਕਿਉਂ ਖੇਡਦੇ ਨੇ? ਮੁੰਡੇ ਨਸ਼ਿਆਂ ਤੇ ਲੱਗੇ ਸੀ ਜਦੋਂ, ਇਹਨਾਂ ਨੇ ਕਦੀ ਨਹੀਂ ਕਿਸੇ ਨੂੰ ਆਖਿਆ ਕਿ ਤੁਸੀਂ ਕਿਉਂ ਨਸ਼ਿਆਂ ਤੇ ਲੱਗੇ, ਰੋਕ ਕਦੀ ਨਹੀਂ ਕਿਸੇ ਨੂੰ ਰੋਕਿਆ। ਹੁਣ ਜੇ ਮੁੰਡੇ ਖੇਡਣ ਲੱਗ ਪਏ ਆ ਤੇ ਹੁਣ ਰੋਕ ਰਿਹਾ। ਕਦੇ ਅਸੀਂ ਜਿੰਨੀ ਵਾਰੀ ਸਫਾਈ ਕੀਤੀ ਉਨੀ ਵਾਰੀ ਇਹਨਾਂ ਨੇ ਗੰਦ ਸੱਟਿਆ। ਅਸੀਂ ਦੋ ਵਾਰੀ ਸਫਾਈ ਕਰ ਚੁੱਕੇ ਹਾਂ, ਤਿੰਨ ਵਾਰੀ, ਤੇ ਵਿੱਚ ਗੰਦ ਇਹ ਉਨੀ ਵਾਰੀ ਸੱਟਦੇ ਨੇ। ਇਹਨਾਂ ਨੂੰ
ਤੁਹਾਡਾ ਅੱਗੇ ਆਇਓ, ਅੱਗੇ ਆਇਓ। ਅੱਛਾ।
ਪਿੰਡ ਦੇ ਵਿੱਚ ਕੋਈ ਵੀ ਕੋਈ ਸੁਵਿਧਾ ਨਹੀਂ ਹੈਗੀ ਸੀਗੀ ਖੇਡਣ ਦੀ। ਅਸੀਂ ਆਪਦੇ ਪੈਸੇ ਪਾ ਕੇ ਸਾਰਾ ਸਮਾਨ ਲਿਆ ਕੇ ਖੇਡਣਾ ਸ਼ੁਰੂ ਕੀਤਾ ਜੀ।
50 50, 100 100 ਰੁਪਏ ਮੁੰਡਿਆਂ ਨੇ ਪਾਏ।
ਇਕੱਠਾ ਕਰਕੇ ਜਿੰਨੇ ਮੁੰਡੇ ਖੜੇ ਸਾਰਿਆਂ ਨੇ 50 50, 100 100 ਇਕੱਠਾ ਪਾਇਆ ਤੇ ਪਿੰਡ ਦੇ ਵਿੱਚ ਨੈਟ ਲਵਾ ਕੇ ਖੇਡਣਾ ਸ਼ੁਰੂ ਕਰ ਦਿੱਤਾ।
ਸਾਰੇ ਜਿਹੜੇ ਆ ਮੁੰਡੇ ਆ, ਇਹ ਸਾਰੇ ਗਰੀਬ ਪਰਿਵਾਰਾਂ ਤੋਂ ਹੀ ਆ?
ਹਾਂਜੀ ਹਾਂਜੀ, ਗਰੀਬ ਪਰਿਵਾਰਾਂ ਤੋਂ ਜੀ,
ਗਰੀਬ ਪਰਿਵਾਰਾਂ ਤੋਂ ਸਾਰੇ ਜੀ,
ਦਿਹਾੜੀ ਦੱਪੇ ਵਾਲੇ।
ਦਿਹਾੜੀ ਦਾ ਵਾਲੇ।
ਦਿਹਾੜੀ ਦੱਪੇ।
ਤੇ ਜਿਹੜਾ ਗਰਾਊਂਡ ਦੀ ਸਫਾਈ ਤੁਸੀਂ ਕਹਿੰਦੇ ਵੀ ਅਸੀਂ ਕਰਵਾਈ ਸੀਗੀ, ਉਹ ਸਾਰੀ ਫਿਰ ਕਿਵੇਂ ਤੁਸੀਂ ਆਪਦੇ ਕੋਲੋਂ ਕਰਵਾਈ ਸਾਰੀ?
ਹਾਂਜੀ, ਉਹ ਤਾਂ ਸਹੀ ਪੈਸੇ ਇਕੱਠੇ ਕਰਕੇ ਇਹ ਵੀਰ।
ਆ ਘਰੋਂ ਮੁੰਡਾ ਲੜ ਕੇ ਜੀ ਲਿਆਇਆ ਟਰੈਕਟਰ।
ਹਾਂਜੀ,
ਮੈਂ ਟਰੈਕਟਰ ਲੈ ਕੇ ਆਇਆ ਸੀ ਜੀ, ਤੇ ਮੁੰਡਿਆਂ ਦੇ ਵੀ ਆਪਾਂ ਹੋਰ ਕਿਸੇ ਕੋਲ ਟਰੈਕਟਰ ਨਹੀਂ ਹੈਗਾ ਸੀ ਜੀ। ਇਹ ਆਂਦੇ ਵੀ ਆਪਾਂ ਸਫਾਈ ਕਰਨੀ, ਮੈਂ ਕੋਈ ਗੱਲ ਨਹੀਂ। ਇਹਨਾਂ ਨੇ ਡੀਜ਼ਲ ਦੇ ਪੈਸੇ ਇਕੱਠੇ ਕੀਤੇ ਆ ਤੇ ਸਾਰੀ ਸਫਾਈ ਕੀਤੀ ਆ। ਉਸ ਤੋਂ ਪਹਿਲਾਂ ਦੀ ਤੁਹਾਨੂੰ ਵੀਡੀਓ ਦਿਖਾ ਦਾਂਗੇ ਵੀ ਜਿਹੜਾ ਛੱਪੜ ਦਾ ਗੰਦ ਉੱਥੇ ਪਿਆ ਹੋਇਆ ਤੇ ਰੂੜੀ ਲੱਗੀ ਬਿਲਕੁਲ, ਜਿਹੜਾ ਛੱਪੜ ਦਾ ਗੰਦ ਹੁੰਦਾ ਜੀ, ਸਾਰੀਆਂ ਟਰਾਲੀਆਂ ਉੱਥੇ ਸਿੱਟੀਆਂ ਗਈਆਂ।
ਯਾਨੀ ਕਿ ਰੂੜੀ ਲੱਗੀ ਸੀਗੀ।
ਉਸ ਤੋਂ ਬਾਅਦ ਅਸੀਂ ਸਫਾਈ ਕੀਤੀ ਆ। ਉਸ ਤੋਂ ਪਹਿਲਾਂ ਦੀ ਵੀ ਵੀਡੀਓ ਤੁਹਾਨੂੰ ਦੇ ਦਿਆਂਗੇ ਤੇ ਹੁਣ ਦੀ ਜਿਹੜੀ ਸਫਾਈ ਕੀਤੀ ਆ ਉਹਦੀ ਵੀ ਵੀਡੀਓ ਦੇ ਦਿਆਂਗੇ। ਤੇ ਮੇਨ ਮੁੱਦਾ ਇਹ ਆ ਜੀ ਵੀ ਸਰਪੰਚ ਸਾਹਿਬ ਨੂੰ ਇਹ ਆ ਵੀ ਸਾਨੂੰ ਕੋਈ ਪੁੱਛਦਾ ਨਹੀਂ, ਇੱਥੇ ਮੁੰਡੇ ਆਪ ਲੱਗੇ ਵੇ ਆ, ਉਹ ਆਂਦੇ ਸਾਨੂੰ ਪੁੱਛ ਕੇ ਕੰਮ ਕੀਤਾ ਜਾਵੇ, ਅਸੀਂ ਮਤਾ ਪਾਇਆ ਜੀ, ਅਸੀਂ ਇਹ ਕੀਤਾ ਉਹ ਕੀਤਾ।
ਇੱਕ ਮੈਨੂੰ ਕਿਹਾ ਗਿਆ ਜੀ, ਤੁਹਾਡੀ ਬਰਾਦਰੀ ਨੂੰ ਅਸੀਂ ਇਹ ਤੇ ਖੇਡਣ ਨਹੀਂ ਦੇਣਾ, ਤੁਸੀਂ ਸਾਡੇ ਤੋਂ ਬਿਨਾਂ ਪੁੱਛੇ ਗਰਾਊਂਡ 'ਚ ਵੜਦੇ ਕਿਵੇਂ ਜੀ? ਫਿਰ 2 ਮਹੀਨਿਆਂ ਤੋਂ ਨਰੇਗਾ ਦਾ ਕੰਮ ਚੱਲਦਾ ਜੀ। ਅਸੀਂ ਆਖਿਆ ਨਰੇਗਾ ਦਾ ਕੰਮ ਗਰਾਊਂਡ 'ਚ ਲਾ ਦਿਓ, ਸਫਾਈ ਤੋਂ ਪਹਿਲਾਂ ਸਫਾਈ ਕਰਾ ਦਿਓ। 2 ਮਹੀਨਿਆਂ ਤੋਂ ਫੋਟੋਆਂ ਪੈ ਰਹੀਆਂ ਜੀ ਨਰੇਗਾ ਦੀਆਂ, ਪਿੰਡ 'ਚ ਦੁੱਕੀ ਦਾ ਕੰਮ ਨਹੀਂ ਹੋਇਆ। ਤੁਸੀਂ ਜਾ ਕੇ ਵੇਖ ਸਕਦੇ ਹੋ, ਛੱਪੜ ਉਵੇਂ ਫੁੱਲ ਆ ਜੀ, ਗੰਦ ਛੱਪੜ ਦੇ ਆਸੇ-ਪਾਸੇ, ਗਰਾਊਂਡ ਸਿਰਫ ਅਸੀਂ ਸਾਫ਼ ਕੀਤਾ, ਉਹ ਤੁਸੀਂ ਜਾ ਕੇ ਵੇਖ ਸਕਦੇ ਹੋ। ਤੁਸੀਂ ਹੁਣ ਜਾ ਕੇ ਦੇਖੋਗੇ ਨਾ ਇੱਕ ਵਾਰੀ ਉੱਥੇ ਸੀਨ ਜ਼ਰੂਰ ਲਿਓ। ਅਸੀਂ ਜਿੰਨੀ ਸਫਾਈ ਕੀਤੀ, ਧੁੱਪ 'ਚ ਸੜੇ ਅਸੀਂ, ਨੈੱਟ ਪਾੜੇ ਦਾ ਵੀ ਸੀਨ ਸਾਡੇ ਕੋਲ ਵੀਡੀਓ ਆ ਜੀ, ਤੁਹਾਨੂੰ ਉਹ ਵੀ ਦੇ ਦਾਂਗੇ।
ਪਿੰਡ ਕਿਹੜਾ ਇਹ?
ਵਰਿਆਮ ਵਾਲਾ ਮਮਦੋਟ ਰੋਡ ਤੇ, ਫਿਰੋਜ਼ਪੁਰ 'ਚ ਹੀ ਪੈਂਦਾ ਜੀ।
ਹੁਣ ਤੁਹਾਡੀ ਮੰਗ ਕੀ, ਕੀ ਐਪਲੀਕੇਸ਼ਨ ਦਿੱਤੀ ਇੱਥੇ ਤੁਸੀਂ?
ਕਿ ਇਹਨਾਂ ਵਿਰੁੱਧ ਕੋਈ ਕਾਰਵਾਈ ਕੀਤੀ ਜਾਵੇ। ਪਿੰਡ 'ਚ ਧੱਕਾ ਕਰਦੇ ਆ, ਧਮਕਾਇਆ ਜਾ ਰਿਹਾ ਕਿ ਤੁਸੀਂ ਗਰਾਊਂਡ 'ਚੋਂ ਨਹੀਂ ਵੜ ਸਕਦੇ ਸਾਡੇ ਤੋਂ ਬਿਨਾਂ ਪੁੱਛੇ, ਪੰਚਾਇਤੀ ਜਗ੍ਹਾ। ਹਾਲਾਂਕਿ ਇਹ ਗਰਾਊਂਡ ਬਣੇ ਟਾਈਮ ਤੋਂ ਗਰਾਊਂਡ ਮਿਲਿਆ ਹੋਇਆ ਸਾਨੂੰ, ਇਹ ਅੱਜ ਨਹੀਂ ਅਸੀਂ ਗਰਾਊਂਡ ਛਡਵਾਇਆ ਜਿਹੜਾ ਇਹ ਕਹਿ ਰਹੇ ਪੰਚਾਇਤੀ ਜਗ੍ਹਾ। ਤੇ ਇਹ ਇਹਨਾਂ ਦਾ ਮਤਲਬ ਕਿ ਮੇਨ ਮੁੱਦਾ ਇਹ ਹੈ ਕਿ ਅਸੀਂ ਇਹ ਗਰਾਊਂਡ ਵਾਹ ਕੇ ਇੱਥੇ ਆਪਦੀ ਪੈਲੀ ਵਾਹੀਏ।
ਉਹ ADC ਕੋਲ ਇੱਥੇ ਆਏ ਹੋ?
ਹਾਂਜੀ ਹਾਂਜੀ, ਇੱਥੇ ਪੱਤਰ ਲੈ ਕੇ ਆਏ ਆ, ਚਲੋ ਵੇਹਨੇ ਕੀ ਹੱਲ ਕਰਦੇ ਸਾਡਾ।
ਤਾਂ ਬਿਲਕੁਲ ਇਹ ਵਿਸ਼ਾ ਬੜਾ ਗੰਭੀਰ ਆ, ਕਿਉਂਕਿ ਇੱਕ ਪਾਸੇ ਸਰਕਾਰ ਨਸ਼ਿਆਂ ਨੂੰ ਬੰਦ ਕਰਨ ਦੇ ਲਈ ਪਾਰਕ, ਖੇਡਾਂ ਦੇ ਗਰਾਊਂਡ, ਬੱਚਿਆਂ ਨੂੰ ਖੇਡਾਂ ਵੱਲ ਉਤਸ਼ਾਹਿਤ ਕਰ ਰਹੀ ਆ, ਪਰ ਦੂਜੇ ਪਾਸੇ ਉਸੇ ਹੀ ਸਰਕਾਰ ਦੇ ਵਿੱਚ ਬੜੇ ਵਧੀਆ ਅਹੁਦੇ ਤੇ ਮੰਨੇ ਜਾਣ ਵਾਲੇ ਸਰਪੰਚ ਦੇ ਕਥਿਤ ਦੋਸ਼ ਨੇ ਕਿ ਉਹਨਾਂ ਦੀ ਧਿਰ ਦੇ ਵੱਲੋਂ ਉੱਥੇ ਗੰਦ ਸੁੱਟਿਆ ਜਾਂਦਾ ਹੈ, ਉੱਥੇ ਛੱਪੜ ਦੀ ਗੰਦਗੀ ਸੁੱਟੀ ਜਾਂਦੀ ਆ, ਜਿਹਦੇ ਨਾਲ ਇਹ ਵੀ ਗੱਲਾਂ ਨਾਲ ਕਹੀਆਂ ਕਿ ਇਹਨਾਂ ਨੂੰ ਖੇਡਣ ਦੇ ਲਈ ਉੱਥੇ ਰੋਕਿਆ ਜਾਂਦਾ ਹੈ, ਉੱਥੇ ਵਾਲੀਬਾਲ ਖੇਡਦੇ ਨੇ ਜਾਂ ਜੋ ਵੀ ਖੇਡ ਹੈ ਉੱਥੇ ਖੇਡਦੇ ਨੇ, ਉੱਥੇ ਰੋਕਿਆ ਜਾਂਦਾ ਹੈ। ਔਰ ਇਹ ਕਹਾਣੀ ਪੂਰੀ ਕੱਲ੍ਹ ਦੀ ਬੜੀ ਚਰਚਾ ਦੇ ਵਿੱਚ ferozepur ਦੇ ਵਰਿਆਮ ਸਿੰਘ ਵਾਲਾ ਪਿੰਡ ਤੋਂ ਸਾਹਮਣੇ ਆ ਰਹੀ ਆ। ਹੁਣ ADC ferozepur ਕੋਲੇ ਆਏ ਨੇ, ਉਹਨਾਂ ਨੂੰ ਜਿਹੜਾ ਇਹਨਾਂ ਨੇ ਆਪਣਾ ਇੱਕ ਸ਼ਿਕਾਇਤ ਦਿੱਤੀ ਆ, ਜਿਸ ਦੇ ਵਿੱਚ ਇਹਨਾਂ ਨੇ ਪੂਰੀ ਕਹਾਣੀ ਲਿਖੀ। ਹੁਣ ਦੇਖਣਾ ਹੀ ਹੋਵੇਗਾ ਕਿ ADC ferozepur ਉਹਨਾਂ ਤੇ ਕੋਈ ਕਾਰਵਾਈ ਕਰਦੇ ਨੇ ਜਾਂ ਫਿਰ ਇਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਦਾ। ਇਹ ਆਉਣ ਵਾਲੇ ਸਮੇਂ ਤੇ ਕਲੀਅਰ ਹੋਏਗਾ। ਇਸ ਪੂਰੇ ਸਬੰਧ ਦੇ ਵਿੱਚ ਮੌਜੂਦਾ ਸਰਪੰਚ ਦਾ ਜਿਹੜਾ ਉਹ ਪੱਖ ਵੀ ਲੈ ਲੈਂਦੇ ਆ ਕਿ ਉਹਨਾਂ ਦਾ ਆਖਿਰਕਾਰ ਇਸ ਬਾਰੇ ਕੀ ਕਹਿਣਾ ਹੈ। ਮਨਜਿੰਦਰ ਸਿੰਘ ਸਰਪੰਚ ਨੇ ਉੱਥੋਂ ਦੇ ਮੌਜੂਦ। ਹੈਲੋ, ਮਨਜਿੰਦਰ ਸਿੰਘ ਗੱਲ ਕਰਦੇ ਹੋ ਜੀ ਸਰਪੰਚ?
ਹੈਲੋ, ਹੈਲੋ, ਹਾਂਜੀ।
ਭਾਜੀ ਮੈਂ ਸੁਖਵਿੰਦਰ ਸਿੰਘ ਸੁੱਖ ਗੱਲ ਕਰਦਾ ਜੀ, ਪੱਤਰਕਾਰ। ਤੁਹਾਡਾ ਵਰਿਆਮ ਸਿੰਘ ਵਾਲਾ ਪਿੰਡ ਹੈ ਜੀ?
ਹਾਂਜੀ।
ਪੱਖ ਲੈਣ ਵਾਸਤੇ ਮੈਂ ਤੁਹਾਨੂੰ ਫੋਨ ਕੀਤਾ ਜੀ, ਮੈਂ ਕੈਮਰੇ ਤੇ ਔਨ ਰਿਕਾਰਡ ਹੀ ਤੁਹਾਡੇ ਨਾਲ ਗੱਲ ਕਰ ਰਿਹਾ ਜੀ। ਪੱਖ ਲੈਣਾ ਸੀ ਤੁਹਾਡਾ, ਕੋਈ ਨੈੱਟ ਪਾੜਿਆ ਗਿਆ, ਕੋਈ ਆਪਣਾ ਗਰਾਊਂਡ ਦੇ ਵਿੱਚ ਰੂੜੀ ਲਾਈ ਗਈ ਆ, ਉੱਥੇ ਸੁੱਟੀ ਗਈ ਆ, ਨਾਲੀਆਂ ਦੇ ਵਿੱਚੋਂ ਗੰਦਗੀ ਕੱਢ ਕੇ ਜੀ, ਮੁੰਡਿਆਂ ਨੂੰ ਧੱਕੇ ਤੁੱਕੇ ਮਾਰੇ ਗਏ ਜੀ।
ਨਹੀਂ ਨਹੀਂ ਜੀ, ਐਸਾ ਕੁਛ ਨਹੀਂ ਹੋਇਆਗਾ। ਉਹਦੇ ਵਿੱਚ ਇਸ ਤਰ੍ਹਾਂ ਦੀ ਹੈ ਜੀ ਵੀ ਉਹ ਨੈਟ ਜਿਹੜਾ ਗੰਦਗੀ ਵਾਲੀ ਗੱਲ ਹੈ, ਇਹ ਪਿਛਲੇ ਟਰਮ ਦੀ ਗੱਲ ਹੈ ਜੀ। ਪਿਛਲਾ ਜੋ ਸਰਪੰਚ ਸੀਗਾ ਉਹਦੇ ਟਾਈਮ ਦੀ ਗੱਲ ਹੈ। ਠੀਕ ਹੈ ਜੀ। ਹੁਣ ਜਿੱਥੇ ਲੜਕੇ ਖੇਡ ਰਹੇ ਆ ਜਾਂ ਕੁਛ ਵੀ ਕਰ ਰਹੇ ਆ, ਉਸ ਜਗ੍ਹਾ ਤੇ ਨਹੀਂ, ਉਦੋਂ ਸਾਈਡ ਤੇ ਉੱਤੇ ਛੋਟੀ ਜਿਹੀ ਟਰਾਲੀ ਹੁੰਦੀ, ਜਿਹੜੀ ਜੀਪ ਵਾਲੀ ਟਰਾਲੀ ਹੁੰਦੀ ਆ, ਉਹਦੇ ਵਿੱਚ ਗੰਦ ਸੀ, ਨਾ ਕਿ ਉਹ ਸੀਗਾ।
ਬਾਈ ਉਹ ਤਾਂ ਵੀਡੀਓ ਦੇ ਵਿੱਚ ਵੀ ਆ ਰਿਹਾ ਵੀ ਇੱਕ ਟਰਾਲੀ ਟਰੈਕਟਰ ਮਗਰ ਪਾਈ ਆ ਛੋਟੀ ਜੀ, ਉਹ ਸੁੱਟੀ ਜਾ ਰਹੀ, ਪਰ ਗਰਾਊਂਡ ਤਾਂ ਖੇਡਣ ਲਈ ਹੁੰਦਾ ਨਾ, ਉਹ ਰੂੜੀ ਵਾਸਤੇ ਤਾਂ ਹੁੰਦਾ ਹੀ ਨਹੀਂ ਜੀ।
ਹਾਂ, ਉਹ ਟਰੈਕਟਰ ਜੀਪ ਵਾਲੀ ਟਰਾਲੀ ਦੀ ਗੱਲ ਕਰ ਰਿਹਾ ਨਾ ਤੁਹਾਨੂੰ। ਨਹੀਂ ਨਹੀਂ, ਰੂੜੀ ਨਹੀਂ ਵੀਰ ਜੀ, ਉਹ ਸੀਗਾ ਉਹ ਗਰਾਊਂਡ ਤੋਂ ਬਾਹਰ ਸੀਗਾ।
ਤੁਸੀਂ ਤੁਹਾਡੀ ਜ਼ਿੰਮੇਵਾਰੀ ਆ, ਤੁਸੀਂ ਸਰਪੰਚ ਹੋ ਜੀ ਪਿੰਡ ਦੇ।
ਤੁਸੀਂ ਦੇਖੋ ਨਾ, ਗਰਾਊਂਡ ਤੋਂ ਬਾਹਰ ਆ ਉੱਥੇ।
ਨਹੀਂ ਗਰਾਊਂਡ ਤੋਂ ਬਾਹਰ ਆ, ਉਹ ਕਹਿੰਦੇ ਗਰਾਊਂਡ ਦੇ ਅੰਦਰ ਦੀ ਵੀਡੀਓ ਆ ਜੀ, ਵਿੱਚ ਦੀ ਆ, ਉਹ ਵੀਡੀਓ ਵੀ ਆਈ ਹੋਈ ਨਾ, ਵਾਇਰਲ ਹੋਈ, ਮੌਕੇ ਦੀ ਵੀਡੀਓ ਆਈ ਹੋਈ ਬਾਹਰ।
ਵੀਡੀਓ, ਹਾਂਜੀ ਹਾਂਜੀ, ਵੀਡੀਓ ਆਈ ਹੈ, ਵੀਡੀਓ ਆਈ ਆ, ਉਹ ਦੇਖੀ ਅਸੀਂ, ਤੁਸੀਂ ਵੀ ਸ਼ਾਇਦ ਦੇਖ ਲਈ ਹੋਏਗੀ। ਪਰ ਉਹ ਜਿੱਥੇ ਇਹਨਾਂ ਦਾ ਨੈਟ ਲੱਗਾ ਹੋਇਆ ਨਾ, ਉਹ ਤੋਂ ਬਾਹਰ ਦੀ ਆ।
ਜੀ। ਨਹੀਂ ਨਹੀਂ, ਉਹ ਗੱਲ ਠੀਕ ਹੈ, ਗਰਾਊਂਡ ਦੇ ਅੰਦਰ ਦੀ ਗੱਲ ਕਰ ਰਹੇ ਜੀ, ਪੂਰੇ ਗਰਾਊਂਡ 'ਚ ਆਪਾਂ ਮਤਲਬ ਗੰਦਗੀ ਨਹੀਂ ਨਾ ਸੁੱਟ ਸਕਦੇਗੇ, ਤੁਸੀਂ ਵੀ ਜ਼ਿੰਮੇਵਾਰ ਅਹੁਦੇ ਤੇ ਬੈਠੇ ਹੋ।
ਨਹੀਂ ਨਹੀਂ, ਉਹ ਠੀਕ ਹੈ, ਉਹ ਠੀਕ ਹੈ, ਪਰ ਉਹ ਜਿਹੜੀ ਲੜਕਾ ਜਿਹੜੀ ਵੀਡੀਓ ਬਣਾ ਰਿਹਾ ਜਾਂ ਕੁਝ ਕਰ ਰਿਹਾ ਨਾ, ਉਹਦੀ ਜਿਹੜੀ ਬੋਲ ਬੋਣੀ ਸੀ ਨਾ, ਉਹ ਅਸੀਂ ਵੀ ਉੱਥੇ ਮੈਟਰ ਤੇ ਪਹੁੰਚੇ ਸੀਗੇ, ਉਹਦੀ ਬੋਲ ਬਾਣੀ ਥੋੜੀ ਜਿਹੀ ਹੋਰ ਸੀਗੀ।
ਹੂੰ ਹੂੰ ਕਿਵੇਂ ਦੀ ਸੀ ਜੀ?
ਉਹ ਸਾਡੇ ਅਕੋਰਡਿੰਗ ਸਾਡੇ ਆਉਣ ਤੋਂ ਪਹਿਲਾਂ ਤਾਂ ਇਹ ਹੈਪਨ ਹੋ ਚੁੱਕਿਆ ਸੀਗਾ।
ਠੀਕ ਹੈ।
ਹਾਂ, ਉਹਦੇ ਵਿੱਚ ਉਹ ਬਹੁਤ ਗਲਤ, ਤੁਸੀਂ ਕੌਣ ਹੁੰਦੇ, ਤੁਸੀਂ ਨਹੀਂ ਕਿਹਾ ਤੂੰ ਕੌਣ ਹੁੰਦਾ ਇੱਥੇ ਗੰਦਗੀ ਸੁੱਟਣ ਵਾਲਾ।
ਹੂੰ
ਵੀ ਚਲੋ ਜੇ ਕੋਈ ਮੈਟਰ ਹੈ, ਤੁਸੀਂ, ਮੈਂ ਪਿੰਡ ਦਾ ਸਾਂਝਾ, ਤੁਸੀਂ ਮੇਰੇ ਕੋਲ ਗੱਲ ਕਰੋ, ਤੁਸੀਂ ਵੀਡੀਓ ਬਣਾ ਕੇ ਇਸ਼ੂ ਕਰਨ ਨੂੰ ਇਹਨੂੰ ਬੜਾਵਾ ਤਾਂ ਨਾ ਦਿਓ ਇਸ ਚੀਜ਼ ਨੂੰ।
ਹੂੰ ਉਹ ਇਹ ਗੱਲ ਵੀ ਕਹਿ ਰਹੇ, ਕਹਿੰਦੇ ਵੀ ਜਦੋਂ ਟਰੈਕਟਰ ਵਾਲਾ ਸੁੱਟ ਰਿਹਾ ਸੀ, ਅਸੀਂ ਜਦੋਂ ਟਰੈਕਟਰ ਵਾਲੇ ਨੂੰ ਕਿਹਾ ਤਾਂ ਟਰੈਕਟਰ ਵਾਲੇ ਨੇ ਮੌਕੇ ਤੇ ਫੋਨ ਲਾ ਕੇ ਸਰਪੰਚ ਹੋਰਾਂ ਨੂੰ ਸੱਦ ਲਿਆ ਔਰ ਇਹ ਸਾਰੇ ਇਕੱਠੇ ਆ ਕੇ ਸਾਡੇ ਗਲ ਪੈ ਗਏ।
ਤੁਸੀਂ ਮੇਰੇ ਕੋਲ ਗੱਲ ਕਰਦੇ, ਮੈਂ ਆਪੇ ਸੋਲਡ ਆਊਟ ਕਰ ਲੈਂਦਾ ਇਹਨੂੰ ਵੀ। ਨਹੀਂ ਨਹੀਂ ਜੀ, ਗੱਲ ਵਾਲੀ ਤਾਂ ਕੋਈ ਵੀ ਨਹੀਂ ਉੱਥੇ, ਕਹਦੇ ਕੋਈ ਗੱਲ ਪਾਇਆ, ਇਹਨੂੰ ਹੱਥ ਲਾਇਆ ਹੋਵੇ ਕਿਸੇ ਨੇ, ਐਸੀ ਕੋਈ ਇਸ਼ੂ ਨਹੀਂ ਹੈਗਾ ਗਾ। ਇਹ ਗੱਲ ਨੂੰ ਵਧਾਉਣ ਵਾਸਤੇ ਇਹ ਗੱਲ ਤੂੰ ਫੜ ਰਹੀ ਹੈ, ਇਹ ਐਸਾ ਕੁਝ ਨਹੀਂ ਹੋਇਆਗਾ।
ਇੱਕ ਗੱਲ ਇੱਕ
ਜਦੋਂ ਪਤਾ ਲੱਗਾ ਸਾਨੂੰ, ਅਸੀਂ ਉੱਥੇ ਗਏ ਆ, ਉਦੋਂ ਇਹ ਲੜਕੇ ਨੂੰ ਮੈਂ ਖੁਦ ਆਖਿਆ, ਮੈਂ ਕਿਹਾ ਵੀ ਕੀ ਗੱਲ ਹੋਈ? ਕਹਿੰਦਾ ਚਾਚਾ ਜੀ ਇਸ ਤਰ੍ਹਾਂ ਗੱਲ ਹੋਈ। ਮੈਂ ਕਿਹਾ ਵੀ ਤੂੰ ਸਾਈਡ ਤੇ ਹੋਏ ਕਰੂ। ਇਹਨੂੰ ਇਹ ਪੁੱਛੋ, ਮੈਂ ਇਹਨੂੰ ਗੱਲ ਆਖੀ ਨਹੀਂ ਆਖੀ।
ਹੂੰ
ਫਿਲਹਾਲ ਜਿਹੜੀ ਵੀਡੀਓ ਬਣਾ ਕੇ ਪਿੰਡ ਦੇ ਗਰੁੱਪ ਵਿੱਚ ਵਾਇਰਲ ਕਰ ਰਿਹਾ, ਇਹਦਾ ਮਤਲਬ ਸੀ ਵੀ ਪਹਿਲਾਂ ਮੈਨੂੰ ਦੱਸ ਦਿੰਦਾ ਵੀ ਚਾਚਾ ਜੀ ਆਹ ਗੱਲ ਹੋ ਰਹੀ ਹੈ, ਮੈਂ ਇਹਨੂੰ ਕਹਿੰਦਾ ਸੀ ਤੂੰ ਸਾਈਡ ਤੇ ਹੋ ਜਾ, ਮੈਂ ਉਹ ਸ਼ਾਮ ਤੱਕ ਆਪੇ ਕਲੀਅਰ ਆਊਟ ਕਰਾ ਦਿੰਦਾ।
ਹੂੰ
ਇਹਦਾ ਫਰਜ਼ ਤਾਂ ਇਹ ਸੀ ਨਾ ਵੀ ਇਹ ਮੈਨੂੰ ਇਹ ਦੱਸਦਾ। ਮੈਨੂੰ ਤਾਂ ਇਹਨਾਂ ਨੇ ਕੋਈ ਗੱਲ ਦੱਸੀ ਨਹੀਂ, ਜਦੋਂ ਕੰਮ ਹੋ ਗਿਆ ਉਦੋਂ ਬਾਅਦ ਇਹਨਾਂ ਨੇ ਥੋੜੀ ਜਿਹੀ ਇਸ਼ੂ ਬਣਾਇਆ ਇਹ ਇਸ ਗੱਲ ਦਾ।
ਠੀਕ ਹੈ ਜੀ, ਹੋਰ ਕੁਝ ਇਸ ਸੰਬੰਧ 'ਚ ਕਹਿਣਾ ਚਾਹੁੰਦੇ ਹੋ ਜੀ, ਸਫਾਈ 'ਚ ਕੁਝ ਹੋਰ?
ਵੀ ਇਹਨਾਂ ਦਾ ਫਰਜ਼ ਸੀ ਵੀ ਚਲੋ ਮੈਨੂੰ ਕਹਿ ਦਿੰਦੇ ਚਾਚਾ ਜੀ ਆਹ ਹੋ ਰਿਹਾ, ਆਹ ਚੀਜ਼ ਹੋ ਰਹੀ ਹੈ, ਗੰਦ ਸੁੱਟਿਆ ਗਿਆ ਗਰਾਊਂਡ ਦੇ ਵਿੱਚ, ਤੇ ਇਹਨੂੰ ਸੋਲਡ ਆਊਟ ਕਰੋ।
ਹੂੰ ਹੂੰ
ਜੇ ਤਾਂ ਮੈਂ ਆਖਾਂ ਵੀ ਮੈਂ ਨਹੀਂ ਕਰ ਰਿਹਾ ਜਾਂ ਕੁਛ ਕਰ ਰਿਹਾ, ਫਿਰ ਤਾਂ ਗੱਲ ਅਲੱਗ ਹੈ।
ਹੂੰ ਹੂੰ
ਮੈਂ ਤਾਂ ਇਹਨਾਂ ਨੂੰ ਉਦੋਂ ਵੀ ਕਿਹਾ ਜਦ ਮੈਂ ਗਿਆ ਸੀਗਾ, ਮੈਂ ਉਦੋਂ ਵੀ ਕਿਹਾ ਸੀ, ਮੈਂ ਕੋਈ ਗੱਲ ਨਹੀਂ, ਆਪਾਂ ਇਹਨੂੰ ਸੋਲਡ ਆਊਟ ਕਰ ਲੈਂਦੇ ਹਾਂ।
ਹੂੰ
ਉਹ ਇਹ ਥੋੜੀ ਜਿਹੀ ਬੋਲ ਬਾਣੀ ਜਦੋਂ ਕੰਮ ਦਾ ਬਹੁਤ ਜ਼ਿਆਦਾ ਵਧਿਆ ਹੋਇਆ ਸੀ ਉੱਥੇ।
ਹੂੰ
ਮੈਂ ਤਾਂ ਇਹਨਾਂ ਨੂੰ ਕਿਹਾ ਸੀ, ਮੈਂ ਜਦੋਂ ਇਹ ਗੰਦਗੀ ਸਿੱਟ ਰਹੇ ਸੀ ਜਾਂ ਕੁਛ ਵੀ ਹੋਇਆ ਸੀ, ਮੈਂ ਵੀ ਤੂੰ ਸਾਨੂੰ ਦੱਸ ਦਿੰਦਾ, ਅਸੀਂ ਆਪੇ ਦੋ ਜਣੇ ਜਾ ਕੇ ਕਰਵਾ ਦਿੰਦੇ ਉਹਨੂੰ।
ਹੂੰ ਹੂੰ ਠੀਕ ਹੈ ਮਨਜਿੰਦਰ ਜੀ, ਮਨਜਿੰਦਰ ਜੀ ਠੀਕ ਆ, ਬਹੁਤ ਬਹੁਤ ਧੰਨਵਾਦ, ਤੁਹਾਡਾ ਪੱਖ ਜਾਣਨਾ ਸੀਗਾ।
ਵੀਡੀਓ ਬਣਾਉਣ ਦਾ ਤਾਂ ਮੈਟਰ ਨਹੀਂ ਨਾ ਹੁੰਦਾ ਗਾ। ਵੀਡੀਓ ਨਾਲੇ ਜਦੋਂ ਅਗਲੇ ਨੂੰ ਪੁੱਠਾ ਬੋਲਣਾ, ਫਿਰ ਉਹ ਅਗਲਾ ਤਾਂ ਬੋਲੇਗਾ ਨਾ, ਫਿਰ ਅਗਲੇ ਨੂੰ ਵੀ ਇਹ ਵੀ ਬੋਲੇ ਥੋੜਾ ਬਹੁਤਾ।
ਨਹੀਂ, ਉਹ ਤਾਂ ਇਹ ਵੀ ਗੱਲ ਕਹਿ ਰਹੇ ਨੇ ਕਿ ਉਹ ਤਾਂ ਮਨਜਿੰਦਰ ਜੀ ਇੱਕ ਗੱਲ ਮੇਰੀ ਸੁਣਿਆ ਜੀ, ਮੇਰੀ ਗੱਲ ਵੀ ਇੱਕ ਸੁਣਿਆ ਜੀ, ਉਹ ਤਾਂ ਇਹ ਗੱਲ ਕਹਿ ਰਹੇ ਨੇ ਵੀ ਉਹ ਕਹਿੰਦੇ ਵੀ ਤੁਹਾਡੀ ਕੋਈ ਜਾਤੀ ਮੁੱਦਾ ਵੀ ਉੱਥੇ ਬਣਿਆ, ਉਹ ਕਹਿੰਦੇ ਵੀ ਤੁਹਾਡੇ ਬਰਾਦਰੀ ਨੂੰ ਅਸੀਂ ਇੱਥੇ ਨਾ ਖੇਡਣ ਦੇਣਾ ਨਾ ਕੁਛ, ਉਹ ਕਹਿੰਦੇ ਵੀ ਨਸ਼ੇ ਹੀ ਕਰਨ ਇਹ ਨਸ਼ਿਆਂ ਚੋਂ ਬਾਹਰ ਕਿਉਂ ਆ ਗਏ ਨੇ, ਉਹ ਤਾਂ ਇਹ ਵੀ ਗੱਲ ਕਹਿ ਰਹੇ ਨੇ ਜੀ।
ਅਗਲੇ ਨੇ ਵੱਡੇ ਸੀ, ਬਜ਼ੁਰਗ ਸੀ, ਇਹਨਾਂ ਦੇ ਦਾਦਿਆਂ ਦੀ ਜਗ੍ਹਾ ਤੇ ਆ, ਉਹ ਦਾਦਿਆਂ ਦੀ ਜਗ੍ਹਾ ਤੇ ਆ। ਉਹ ਨਹੀਂ ਜੀ ਨਹੀਂ, ਉਹ ਐਸਾ ਕੌਣ ਹੋਏਗਾ ਇਹ ਨਸ਼ੇ ਕਰਨ, ਕਿਉਂਕਿ ਸਾਡਾ ਸਾਰਾ ਪਰਿਵਾਰ ਤਾਂ ਵੈਸ਼ਨੂ ਹੈ, ਅਸੀਂ ਤਾਂ ਇਸ ਤੱਕ ਚਾਹ ਨਹੀਂ ਪੀਂਦੇ।
ਹੂੰ ਹੂੰ
ਅਸੀਂ ਇਸ ਚੀਜ਼ ਨੂੰ ਕਿਉਂ ਪ੍ਰਮੋਟ ਕਰਾਂਗੇ ਵੀ ਇਹ ਨਸ਼ਾ ਕਰਨ?
ਹੂੰ
ਇਹਨਾਂ ਦੇ ਗਰੁੱਪ ਦੇ ਵਿੱਚੋਂ ਹੀ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਰਿਹਾ, ਜੇ ਤੁਸੀਂ ਰਿਕਾਰਡ ਕਰ ਰਹੇ ਹੋ ਔਨ ਰਿਕਾਰਡ।
ਜੀ ਜੀ।
ਮੈਨੂੰ ਇਹਦੇ ਵਿੱਚ ਨਾ ਗਰੁੱਪ ਦੇ ਵਿੱਚ ਇੱਕ ਮੇਰੇ ਕੋਲ ਇੱਕ ਲੜਕਾ ਕੰਮ ਕਰਦਾ ਸੰਦੀਪ ਸਿੰਘ, ਉਹਦੇ ਥਰੂ ਇਹਨਾਂ ਨੇ ਮੈਸੇਜ ਲਾਇਆ ਸੀ ਜੀ ਚਾਚਾ ਜੀ ਉਹਨਾਂ ਨੂੰ ਨੈਟ ਚਾਹੀਦਾ।
ਹੂੰ
ਮੈਂ ਕਿਹਾ ਯਾਰ ਮੇਰੇ ਕੋਲ ਆ ਜਾਣ, ਜੇ ਕੋਈ ਦਿੰਦਾ ਪੈਸੇ ਠੀਕ ਆ, ਨਹੀਂ ਤਾਂ ਮੈਂ ਆਪਦੀ ਪਾਕਟ ਦੇ ਵਿੱਚੋਂ ਤੁਹਾਨੂੰ ਨੈਟ ਤੇ ਵਾਲੀਬਾਲ ਦਾ ਦੇ ਕੇ ਜਾਊਂਗਾ।
ਪਰ ਨੈੱਟ ਦਾ ਸਾਹਮਣੇ ਹੀ ਪਾੜ ਰਹੇ ਹੈਗੇ ਆ ਬੰਦੇ, ਇੱਕ ਬਜ਼ੁਰਗ ਵਾਹਵਾ ਉਮਰ ਦਾ ਬੰਦਾ ਸਿਆਣਾ ਬਿਆਣਾ ਨੈੱਟ ਪਾੜੀ ਜਾਂਦਾ, ਉਹਦੀ ਵੀਡੀਓ ਆਈ ਸਾਹਮਣੇ ਜੀ।
ਨਹੀਂ ਨਹੀਂ, ਉਹਦੀ ਵੀਡੀਓ ਤਾਂ ਆਈ ਨਹੀਂ ਕੋਈ ਜੀ ਸਾਡੇ ਕੋਲ।
ਆਈ ਹੈ ਜੀ ਵੀਡੀਓ, ਸਾਨੂੰ ਦਿਖਾਈ ਉਹਨਾਂ ਨੇ। ਉਹ ਬੰਦਾ ਕਾਫੀ ਉਮਰ ਦਾ, ਉਹ ਨੈੱਟ ਪਾੜ ਰਿਹਾ ਜੀ।
ਆ ਤੁਸੀਂ ਮੈਨੂੰ ਸੈਂਡ ਕਰ ਦਿਓ, ਮੈਨੂੰ ਸੈਂਡ ਕਰ ਦਿਓ, ਮੈਨੂੰ ਸੈਂਡ ਕਰ ਦਿਓ।
ਮੈਂ ਤੁਹਾਨੂੰ ਸੈਂਡ ਕਰ ਦੇਣਾ, ਮੈਂ ਵੀਡੀਓ ਦੇ ਵਿੱਚ ਵੀ, ਖਬਰ ਦੇ ਵਿੱਚ ਵੀ ਉਹਨੂੰ ਲਾ ਦਿੰਦਾ ਜੀ। ਉਹ ਨੈੱਟ ਪਾੜ ਰਿਹਾ ਜੀ ਸਾਹਮਣੇ।
ਹਾਂ, ਨਹੀਂ ਨਹੀਂ, ਉਹ ਕੋਈ ਗੱਲ ਨਹੀਂ, ਉਹ ਦੇਖ ਲੈਂਦੇ ਅਸੀਂ ਕੀ ਹੈਗੀ। ਉਹ ਸਾਡੇ ਕੋਲ ਵੀਡੀਓ ਨਹੀਂ ਆਈਗੀ।
ਹੂੰ
ਉਹ ਕੌਣ ਲੜਕਾ ਕੌਣ ਨਹੀਂ ਗਾ, ਸਾਨੂੰ ਇਹਦੇ ਬਾਰੇ ਨਹੀਂ ਪਤਾ ਹੈਗਾ।
ਹੂੰ
ਮੈਂ ਤਾਂ ਤੁਹਾਨੂੰ ਕਹਿ ਰਿਹਾ, ਮੇਰੇ ਕੋਲ ਤਾਂ ਇਹ ਆਈ ਸੀ। ਮੈਂ ਤਾਂ ਸਗੋਂ ਇਹਨਾਂ ਨੂੰ ਆਪ ਕਿਹਾ ਸੀ ਵੀ ਜੇ ਕੋਈ ਨੈਟ ਦਾ ਇਸ਼ੂ ਆ ਨਾ, ਤੁਹਾਡੇ ਕੋਲ ਲੜਕੇ ਬਾਹਰੋਂ ਆਉਂਦੇ ਆ, ਤੁਸੀਂ ਮੇਰੇ ਕੋਲ ਆ ਜਾਓ, ਮੈਂ ਤੁਹਾਨੂੰ ਇੱਕ ਨੈਟ ਹੋਰ ਪ੍ਰੋਵਾਈਡ ਕਰਾ ਦਿੰਦਾ।
ਹੂੰ
ਨੈਟ ਤੇ ਵਾਲੀਬਾਲ ਹੀ ਆ, ਮੈਂ ਤੁਹਾਨੂੰ ਆਪ ਦਿੰਦਾ। ਮੈਂ ਇਹਨਾਂ ਲੜਕਿਆਂ ਨੂੰ ਖੁਦ ਆਖਿਆ, ਇਹ ਕੋਈ ਆਇਆ ਹੀ ਨਹੀਂ ਮੇਰੇ ਕੋਲ, ਤਾਂ ਮੈਂ ਘਰ ਜਾ ਕੇ ਦੇ ਦਿੰਦੀ ਸੀ ਜੀ।
ਠੀਕ ਹੈ ਮਨਜਿੰਦਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਪੱਖ ਲੈਣ ਲਈ ਫੋਨ ਕੀਤਾ ਜੀ, ਤੁਸੀਂ ਆਪਣਾ ਪੱਖ ਦਿੱਤਾ, ਬਹੁਤ ਬਹੁਤ ਧੰਨਵਾਦ ਜੀ।
ਮੈਂ ਤਾਂ ਇਹਨਾਂ ਕੋਲ ਮੈਸੇਜ ਨਹੀਂ ਤੁਹਾਡੀ। ਠੀਕ ਹੈ ਜੀ।
ਤਾਂ ਸਾਡੇ ਨਾਲ ਲਾਈਨ ਤੇ ਮਨਜਿੰਦਰ ਮੌਜੂਦਾ ਸਰਪੰਚ ਸੀਗੇ। ਹਾਲਾਂਕਿ ਇਹਨਾਂ ਦੇ ਵੱਲੋਂ ਜਿਹੜਾ ਕਥਿਤ ਤੌਰ ਤੇ ਦੋਸ਼ ਲਾਏ ਗਏ ਸੀ ਔਰ ਉਹਨਾਂ ਦੇ ਨਾਲ ਅਸੀਂ ਉਹਨਾਂ ਨੂੰ ਇਲਜ਼ਾਮ ਕਲੀਅਰ ਕਰਨ ਲਈ ਉਹਨਾਂ ਨਾਲ ਗੱਲ ਕੀਤੀ, ਕਿਉਂਕਿ ਇਹਨਾਂ ਨੇ ਕਿਹਾ ਕਿ ਉਹਨਾਂ ਦਾ ਧੜਾ ਉੱਥੇ ਆ ਕੇ ਆਹ ਕੁਛ ਕੀਤਾ, ਪਰ ਉਹਨਾਂ ਨੇ ਕਾਫੀ ਗੱਲਾਂ ਕਹੀਆਂ ਜੋ ਕੈਮਰੇ ਦੇ ਵਿੱਚ ਤੁਸੀਂ ਵੀ ਸੁਣ ਲਈਆਂ ਨੇ, ਸਕਰੀਨ ਤੇ ਇਹਨਾਂ ਨੇ ਵੀ ਕਹੀਆਂ। ਇਹਨਾਂ ਦੋਨਾਂ ਧਿਰਾਂ ਨੂੰ ਸੁਣਨ ਤੋਂ ਬਾਅਦ ਪੂਰੀ ਗੱਲ ਅਗਰ ਤੁਹਾਨੂੰ ਵੀ ਸਮਝ ਆਉਂਦੀ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਰਾਏ ਜ਼ਰੂਰ ਲਿਖਿਓ। ਔਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਸ ਪੂਰੇ ਮਸਲੇ ਦੀ ਡੂੰਘਾਈ ਨਾਲ ਜਾਂਚ ਕਰਕੇ ਇਹਨਾਂ ਪਰਿਵਾਰਾਂ ਨੂੰ ਇਨਸਾਫ ਦਿਵਾਇਆ ਜਾਵੇ, ਜਿਹੜਾ ਗਲਤ ਆ ਉਹਦੇ ਤੇ ਕਾਰਵਾਈ ਬਣਦੀ ਕਾਨੂੰਨੀ ਕੀਤੀ ਜਾਵੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।